ਚਾਲੂ ਚਾਲੂ ਦਾ ਫੇਰ 10 ਘੰਟੇ ਦਾ ਬੰਦ ਕਰ ਦੂਗਾ ਤਿੰਨ ਦਿਨ ਜਦੋਂ ਆਉਂਦੀ ਜਮਾ ਬਿਨਾ ਕੱਟ ਤੋਂ ਉਹਦੀ ਫਸਲ ਨੂੰ ਪਾਣੀ ਮਿਲ ਗਿਆ ਅਗਲੇ 4 ਦਿਨ ਉਹਨੂੰ ਪਾਣੀ ਨਾਲ ਦੀ ਲੋੜ ਨਹੀਂ ਮੈਂ ਕਿਹਾ ਥੋਟੇ ਵਾਲੇ ਰੋਜ਼ ਚਲਾਇਆ ਕਰੂਗਾ ਉਹ ਤੇ ਤੂੰ 7 ਹਫ਼ਤੇ ਤੂੰ ਕਿੰਨੇ ਦੇਉਂਗੇ ਕਹਿੰਦੇ 56 ਮੈਂ ਕਿਹਾ ਮੇਰੇ ਕਿੰਨੇ ਬਣਦੇ ਨੇ 3 ਦਿਨ ਚ 11 ਤੇ 33 4 ਦਿਨ ਉਹ ਨਹੀਂ ਚਲਣੀ ਨਹੀਂ 7 ਦਿਨ ਮੇਰੇ ਬਣ ਗਏ 7 ਦਿਨ ਤੁਹਾਡੇ ਬਣ ਗਏ ਮੈਨੂੰ ਇਹ ਦੱਸੋ 23 ਘੰਟੇ ਬਿਜਲੀ ਬਚ ਗਈ ਨਾਲੇ ਉਹ ਮੋਜਾਂ ਕਰਦਾ ਕਹਿੰਦਾ ਜਦੋਂ ਜਾਈਏ ਸੁੱਚ ਦੱਬ ਕੇ ਆਪਾਂ ਜਿਹੜੀ ਆਪਣੀ ਪਾਣੀ ਲਾ ਸਕੀ ਤਾਂ ਕਰਕੇ ਇਸ ਵਾਰ ਤੁਸੀਂ ਜਿਹੜਾ ਆਰਡਰ 15 ਜੂਨ ਨੂੰ ਝੋਨਾ ਲਾਉਣਾ ਹੈ 15 ਜੂਨ ਕਰਤੀ ਇੱਕੋ ਹੀ ਹੈ ਇਸ ਵਾਰ ਇੱਕੋ ਹੀ ਤਰੀਕਾ ਹੈ ਕਿਉਂਕਿ ਬਿਲਕੁਲ ਬਿਜਲੀ ਆਮ ਹੋ ਗਈ ਤੇ ਉੱਥੇ ਲਿਖਿਆ ਬਿਜਲੀ ਕਟੋਗਾ ਟੱਟ ਘੰਟੇ ਬੱਦੋ ਵੱਦ ਨਹੀਂ ਘੱਟੋ ਘੱਟ ਲਿਗਿਆ 10 ਵੀ ਆ ਸਕਦੀ ਐ 12 ਵੀ ਆ ਸਕਦੀ ਐ ਤੇ ਸਭ ਤੋਂ ਵੱਡੀ ਗੱਲ ਇਹ ਮੈਂ ਉਹਨਾਂ ਨੂੰ ਕਿਹਾ ਓਏ ਪੂਰੀ ਦੁਨੀਆ ਦੇ ਦਫ਼ਤਰ ਦਿਨੇ ਲੱਗਦੇ ਨੇ 9 ਤੋਂ 5 ਉਹ ਯਾਰ ਕਿਸਾਨਾਂ ਦਾ ਦਫ਼ਤਰ ਕਿਉਂ ਰਾਤ ਦੇ 1:30 ਵਜੇ ਲਾ ਦਿੰਦੇ ਹੋ ਰਾਤ ਦੇ 1:30 ਵਜੇ ਬਿਜਲੀ ਆਉਗੀ ਨਾ ਪਹਿਲਾਂ ਸੌਣ ਜੋਗਾ ਨਾ ਬਾਅਦ ਸੌਣ ਜੋਗਾ ਸੱਪਾਂ ਦੀਆਂ ਸਿਰੀਆਂ ਮੇਧਾ ਫਰਤਦਾ ਰਹਿੰਦਾ ਸੀ ਉੱਤੇ ਮੈਂ ਕਿਹਾ ਦਿਨੇ ਬਿਜਲੀ ਦਿਓ ਹੁਣ ਤੁਸੀਂ ਮੈਨੂੰ ਦੱਸੋ ਆਉਂਦੀ ਐ ਨਾ ਦਿਨੇ ਬਿਜਲੀ ਜਾਨਦੀ ਨਹੀਂ ਹਾਂ ਮੈਂ ਕਿਹਾ ਸੀ ਨਾ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ ਉਦੋਂ ਹੱਸਦੇ ਸੀ ਮਜੀਠੀ ਹੋਰੀ ਉਹ ਮੈਂ ਕਿਹਾ ਤੁਹਾਨੂੰ ਕੀ ਪਤਾ ਹੈ ਕਦੇ ਬਹੁਤ ਪੱਟੀ ਹੋਵੇ ਤਾਂ ਪਤਾ ਲੱਗੇ ਬਹੁਤ ਬੀਜੀ ਹੋਵੇ ਤਾਂ ਪਤਾ ਲੱਗੇ ਸੋ ਵੀਰੋ ਇੱਕ ਨੀਰ ਸਾਫ ਤੇ ਥੱਲੋਂ ਜਿਹੜਾ ਬੰਦਾ ਆਪ ਪਿੰਡੇ ਤੇ ਹੰਢਾ ਕੇ ਆਏ ਹੋਵੇ ਅਜਿਹੀ ਚੀਜ਼ਾਂ ਇਹੋ ਹੀ ਬੰਦਾ ਕਰ ਸਕਦਾ ਉਹਨਾਂ ਨੂੰ ਕੀ ਪਤਾ ਕੱਕੇ ਰਜਵਾੜੇ ਸਾਹ ਉਹ ਵੱਡਾ ਸਾਹ ਉਹ ਉਹਨਾਂ ਨੂੰ ਕੀ ਪਤਾ ਸੋ ਵੀਰੋ ਫਿਰ ਬਿਜਲੀ ਤੋਂ ਬਾਅਦ ਫਿਰ ਰਿਸ਼ਵਤਖੋਰਾਂ ਵੱਲ ਆਏ ਵੀ ਕਰੋ ਕਚਹਿਰੀਆਂ 'ਚ ਜਾਦੇ ਸ਼ਿਕਾਇਤਾਂ ਸੀ ਅਸੀਂ ਕਹਿੰਦਾ ਵੀ ਜੇ ਕੋਈ ਪੈਸੇ ਮੰਗੇ ਤੇ ਕੇ ਨੰਬਰ ਜਾਰੀ ਕਰਤਾ ਤਾਂ ਜੇਬ 'ਚੋਂ ਮੋਬਾਈਲ ਕੱਢ ਲਿਆ ਉਹਦੀ ਫੋਟੋ ਖਿੱਚ ਲਿਓ ਜੇ ਵੀਡੀਓ ਬਣੇ ਤੇ ਵੀਡੀਓ ਬਣਾ ਲਿਓ ਸਾਨੂੰ ਭੇਜ ਦਿਓ ਅੱਗੇ ਸਾਡਾ ਕੰਮ ਹੈ 850 ਤੋਂ ਵੱਧ ਬਾਬੂ ਜਿਹੜੇ ਰਿਸ਼ਵਤ ਲੈਂਦੇ ਸੀ ਇਸ ਵਕਤ ਕੇਲ ਚ ਬੈਠੇ ਨੇ ਜੀ 850 ਆਇਆ ਤਰੀਕੇ ਬੜੇ ਕਮਾਲ ਦੇ ਰਿਸ਼ਵਤ ਲੈਣ ਦੇ ਕਈ ਵਾਰ ਤਾਂ ਮੈਂ ਵੀ ਕਮਾਲ ਹੀ ਮੰਨ ਜਾਂਦਾ ਸੀ ਕਮਾਲ ਹੈ ਯਾਰ ਆਪਾਂ ਇੱਕ ਤਹਿਸੀਲਦਾਰ ਬਾਰੇ ਸ਼ਿਕਾਇਤ ਆਈ ਕਿ ਪੈਸੇ ਲੈਂਦਾ ਹੈ ਅਸੀਂ ਕੈਮਰਾ ਲਾਤਾ ਉਹਦੇ ਦਫ਼ਤਰ ਚ ਸਾਰਾ ਦਿਨ ਦੇਖਿਆ ਇਸ ਨੂੰ ਤਾਂ ਪੈਸਾ ਲੈ ਆਉਣਾ ਲੋਕਾਂ ਨੇ ਲੈਂਦਾ ਅਸੀਂ ਕਹਿੰਦੇ ਯਾਰ ਪੈਸੇ ਤਾਂ ਲੈਂਦਾ ਨਹੀਂ ਹਾਂ ਤੀਜੀ ਚੌਥੀ ਰਿਸ਼ਤਰੀ ਮੋੜ ਦਿੰਦਾ ਸੀ ਉਹ ਵੀ ਨਹੀਂ ਠੀਕ ਨਹੀਂ ਹੈਗੀ ਦੋ ਤਿੰਨ ਲੈਣਾ ਪੜ ਕੇ ਫਿਰ ਉਹ ਤੋਂ ਬਾਅਦ ਉਹਨੂੰ ਵੇਖਿਆ ਯਾਰ ਆ ਦੇਖਿਓ ਭਲਾ ਇਹ ਮੋੜਦਾ ਕਿਉਂ ਹੈ ਤੀਜੀ ਚੌਥੀ ਫਿਰ ਕੈਮਰਾ ਨਾਲ ਫੋਲੋ ਕੀਤਾ ਉਦੋਂ ਬਾਅਦ ਉਹਦਾ ਸਟਾਫ ਉਹ ਨੂੰ ਲੈ ਜਾਂਦਾ ਸੀ ਉਹਨੂੰ ਕਹਿੰਦੇ ਸੀ 14 ਨੰਬਰ ਬੂਥ ਚ ਚਲੇ ਗਿਆ ਤੂੰ 14 ਨੰਬਰ ਬੂਥ ਚ ਉਹਦਾ ਬੈਠਾ ਬਸੀਕਾ ਨਵੀਸ ਉਹ ਕਹਿੰਦਾ ਕੀ ਤੋ ਲਿਖਾ ਲਈ ਆ ਬਾਲੀ ਗਲਤ ਲਿਖਾਈ ਫਿਰਦਾ ਐ ਇਹ ਨਹੀਂ ਹੋਣੀ ਕਹਿੰਦਾ ਹੋਣੀ ਨਹੀਂ ਤੇ ਮੈਂ ਕਰਨਾ ਹੈ ਕਰਾਉਣੀ ਹੈ ਫਿਰ ਅੱਜੀ ਹਾਂ ਜਦ ਐ ਕਰ ਬਾਈ ਨੰਬਰ ਤੇ ਜਾਂ ਆ 22 ਨੰਬਰ ਤੇ ਬੈਠਾ ਉਹ ਕਹਿੰਦਾ 50000 ਲੱਗੂਗਾ ਮੈਨੂੰ 50 ਤਾਂ ਜਿਆਦੇ ਐ 35 ਤੇ ਗੱਲ ਨਿਪੜ ਗਈ ਕਹਿੰਦਾ ਜਾ ਪਾ ਜਾ ਲਿਖਾ ਲੈ ਉਹਨੇ ਐਸਐਮਐਸ ਉਧਰੋਂ ਵਟਸਐਪ ਕਰਤਾ ਵੀ ਲਿਖ ਦੇ ਵੀ ਹੋ ਗਿਆ ਕੰਮ ਉਹਨੇ ਲਿਖਤੀ ਉਹ ਜਿਹੜਾ 14 ਨੰਬਰ ਵਾਲਾ ਸੀ ਨਾ वसीखा नहीं देखो कमाली लोगों लुटने के तरीके देखो रजिस्ट्री सी, भी पैसे आ गए वाह दखण वाह पम रकबा, वाह रकम वाह वसूल वाह पता नहीं आए की होगा ओ तहसील जो पढ़ता कहना हां हूं ठीक है हम ठीक है फिर अभी कैमरे चखिया सारा दिन ਦੇ ਘਰ ਮੂਰੇ ਕੈਮਰਾ ਲਾਇਆ ਫਿਰ ਦੇਖਿਆ ਵੀ ਉਹ 14 ਨੰਬਰ ਤੇ 22 ਨੰਬਰ ਵਾਲੇ ਹਿਸਾਬ ਕਰਨਾ ਹੁੰਦੇ ਨੇ ਆਥ ਨੇ ਜਾਂਦੇ ਨੇ ਵੀ ਇੰਨੀਆਂ ਭੇਚੇ ਸੀ ਆ ਚੱਕੋ ਇੰਨੇ ਫਿਰ ਉਸ ਤੋਂ ਬਾਅਦ ਮੈਂ ਆਰਡਰ ਕੀਤਾ ਕਿ ਰੀਸਟਰੀਆਂ ਜਿਹੜੀਆਂ ਹੋਣਗੀਆਂ ਸੌਖੀ ਪੰਜਾਬੀ ਚ ਲਿਖੀਆਂ ਜਾਣਗੀਆਂ ਜਿਹਨੂੰ ਘਰੇ ਸਾਡੇ ਧੀਆਂ ਪੁੱਤ ਪੜ ਸਕਣ ਜਿਹਨੂੰ ਆਮ ਕਿਸਾਨ ਪੜ ਸਕੇ ਕਿ ਭਾਈ ਇੰਨੀ ਰਕਮ ਤੇੜੀ ਹੈ ਉਹ ਬੈਨਾਮ ਹੈ ਇੰਨੀ ਰਕਮ ਜਿਹੜਾ ਆਧਾ ਇੰਨਾ ਬਣਦਾ ਆ ਇੰਨੇ ਦੀ ਰਿਸ਼ਤੀ ਹੋਈ ਐ ਪੂਰਨ ਸਿੰਘ ਨੇ ਕਰਾਈ ਐ ਹੈ ਪ੍ਰਤਾਪ ਸਿੰਘ ਨੇ ਖਰੀਦੀ ਐ ਆ ਚਿੱਤੀ ਉਹ ਕੜਤਾ ਬਾਰਾ ਕੁਬਾਬ ਵਸੂਲ ਬਾਪ ਪਤਾ ਨਹੀਂ ਕਿਥੋਂ ਔਰਤੂ ਪਾਈ ਹੋਈ ਐ ਪੁਰਾਣੀ ਉਹ ਲੋਹਰ ਵਾਲੀ ਪੁਰਾਣੀ ਉਹ ਸੌਖਿਆਂ ਦਾ ਰਕਣ ਆਫ ਆਫ ਜੇ ਮੈਂ ਨਾ ਦੇਖਦਾ ਤਾਂ ਉਹਨਾਂ ਨੇ ਤਾਂ ਕਹਿਤਾ ਸੀ ਕਿ ਕੋਈ ਪੂਰਾ ਦਿਨ ਹੋ ਗਿਆ ਪੈਸੇ ਲੇਤਾ ਨਹੀਂ ਮੈਨੂੰ ਸ਼ੱਕ ਉਦੋਂ ਪਿਆ ਜਦੋਂ ਮੋੜਦਾ ਸੀ ਮੈਨੂੰ ਮੈਨੂੰ ਫੜਾਓ ਇਹ ਆ ਵੀਡੀਓ ਜੀ ਮੈਂ ਦੇਖੀ ਮੈਨੂੰ ਪਤਾ ਲੱਗ ਗਿਆ ਮੈਨੂੰ ਕਿ ਐ ਕੁਝ ਗੜਬੜ ਹੈ ਉਥੋਂ ਫੜੇ ਗਏ ਐ ਇਤੇ ਅਜਾ ਇਤਨੇ ਕੀ ਕੀਤਾ ਉਹਨੂੰ ਪਤਾ ਲੱਗਿਆ ਮੋਬਾਈਲ ਫੋਨ ਤੇ ਫੋਟੋ ਖਿੱਚ ਕੇ ਭੇਜਦੇ ਨੇ ਉਹਨੂੰ ਦਫ਼ਤਰ ਦੇ ਬਾਹਰ ਲਿਖ ਕੇ ਲਾ ਦਿੱਤਾ ਕਹਿੰਦਾ ਮੋਬਾਈਲ ਫੋਨ ਅੰਦਰ ਲੈਉਣਾ ਮਨਾ ਹੈ ਬੜਾ ਪੰਗਾ ਪੈ ਗਿਆ ਮੈਂ ਵੇ ਐ ਕਰੋ ਆਰਡਰ ਜਾਰੀ ਕਰੋ ਕਿ ਜਿਹੜੇ ਦਫ਼ਤਰ ਦੇ ਮੂਹਰੇ ਇਹ ਲਿਖਿਆ ਹੋਇਆ ਹੈ ਕਿ ਮੋਬਾਈਲ ਅੰਦਰ ਲੈਉਣਾ ਮਨਾ ਹੈ ਉਹਨੂੰ ਆਟੋਮੈਟਿਕੀ ਰਿਸ਼ਵਤਖੋਰ ਮੰਨਿਆ ਜਾਊਗਾ ਉਹ ਤੇ ਕੇਸ ਪਰਚਾ ਕਰ ਦੂੰਗਾ ਤੂੰ ਕੀ ਗੱਲ ਮੋਬਾਈਲ ਕੋ ਨਹੀਂ ਲੱਗੇ ਜਾ ਸਕਦਾ ਪਾਕਿਸਤਾਨਾ ਸੀ ਹੁੰਦਾ ਕਰਨਾ ਕੋਈ ਤੁਸੀਂ ਇਹ ਤਾਂ ਐਂ ਆਏ ਲੜਨਾ ਪਊਗਾ ਨਾ ਲੜ ਹਜੇ ਹਜੇ ਤਾਂ ਕੁਝ ਵੀ ਨਹੀਂ ਹੈ ਤਾਂ ਸੇਰ ਚੋਂ ਪੂਣੀ ਵੀ ਨਹੀਂ ਕੱਤੀ ਹਜੇ ਤਾਂ ਚਰਖਾ ਡਾਇਆ ਹੈ ਤੂੰ ਦੇਖਦੇ ਜਾਓ ਹੁੰਦਾ ਕੀ ਹੈ ਆ ਇਹਨਾਂ ਦੇ ਸੁੱਖ ਵਿਲਾਸ ਵਾਲੇ ਉਹ ਪਹਾੜਾਂ ਦੇ ਵਿੱਚ ਕਰੋੜਾਂ ਰੁਪਈਆ ਦਾ ਬਣਾ ਲਿਆ ਸੁਖਵੀਰ ਬਾਦਲ ਨੇ ਹੋਟਲ 7 ਸਟਾਰ ਵਿਰੋ 7 ਲੱਖ ਰੁਪਏ ਇੱਕ ਕਮਰੇ ਦਾ ਕਿਰਾਇਆ ਹੈ ਇੱਕ ਰਾਤ ਦਾ ਉਹ ਹਰੇਕ ਕਮਰੇ ਦਾ ਅ ਪਰਸਨਲ ਪੂਲ ਹੈ ਉਹਦੇ ਮੰਗਲੇ ਪਾਸੇ সুইমিং ਪੂਲ ਹੈ ਬਹੁਤ ਵੱਡਾ ਹੋਟਲ ਹੈ ਸਾਰੀ ਬਿਜਲੀ ਮਾਫ 15 ਸਾਲਾਂ ਵਾਸਤੇ ਆਪੀ ਦਾ ਕਰਨੀ ਸੀ ਟੈਕਸ ਮਾਫ 15 ਸਾਲਾਂ ਵਾਸਤੇ ਜੀਐਸਟੀ ਮਾਫ 15 ਸਾਲਾਂ ਵਾਸਤੇ ਹੁਣ ਅਸੀਂ ਕੱਢ ਲੈ ਕੇ ਆ ਗਏ ਹੁਣ ਰੱਬ ਸੁੱਖ ਰੱਖੇ ਆ ਥੋੜੇ ਜਿਹੇ ਦਿਨਾਂ ਨੂੰ ਜੀਸੀਬੀ ਦਾ ਕਲਾਚ ਛੱਡ ਕੇ ਉਦਘਾਟਨ ਕਰੂੰਗਾ ਟੌਂਦੇ ਨਹੀਂ ਟੌਂਦੇ ਨਹੀਂ ਰਹਾ ਪਟੰਨੇ ਪਹਿਲਾਂ ਟੌਂਦੇ ਨਹੀਂ ਬਹੁਤ ਸੋਹਣਾ ਬਣਾਇਆ ਹੋਇਆ ਉਹਨੂੰ ਕਬਜ਼ੇ 'ਚ ਲੈ ਲਾਂਗੇ ਸਰਕਾਰ ਦੇ 'ਚ ਉਧਰ ਸਕੂਲ ਬਣਾ ਦਾਂਗੇ ਸਰਕਾਰੀ ਨਾਲੇ ਨਾਰਾ ਵੀ ਵਧੀਆ ਬਣ ਜੂਗਾ ਵੀ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੋਲ ਕਰੀ ਜਾਵੇ ਕੋਰਟਾਂ ਚ ਅਪੀਲਾਂ ਵੀ ਮੇਰਾ ਮੇਰਾ ਸੀਗਾ ਰਿਸ਼ਵਤ ਤੇ ਪੈਸੇ ਦਾ ਸਰਕਾਰ ਨੇ ਲੈ ਲਿਆ ਬਸ ਇयां ਹੀ ਠੀਕ ਹੋਣਗੇ ਹੋਰ ਕੋਈ ਤਰੀਕਾ ਨਹੀਂ ਹੁਣ ਫਿਰਦੇ ਨੇ ਦੋਨੇ ਮੀਆਂ ਬੀਬੀ ਉਹ ਜੀਪ ਤੇ ਚਾਚਾ ਹੁਲਵਾ ਰੱਖਿਆ ਛਤਰੀ ਜੀ ਉਹਦੇ ਚੜ ਚੜ ਜਾਂਦੇ ਸਵੇਰੇ ਲੋਕ ਕੋਈ ਹੁੰਦੇ ਨੇ ਉਹੀ ਕਰੀ ਜਾਂਦੇ ਐ ਮੈਂ ਸਾਨੂੰ ਗਾਵਾਂ ਨੂੰ ਲੋਕ ਤਾਂ ਹੈ ਨਹੀਂ ਲੋਕ ਤਾਂ ਕਦੋਂ ਦੇ ਚਲੇ ਗਏ ਸੀ ਜਦੋਂ ਤੋਂ ਬੇਅਦਬੀ ਕਰਾਈ ਸੀ ਲੋਕ ਤਾਂ ਉਦੋਂ ਦੇ ਚਲੇ ਗਏ ਲੋਕ ਤਾਂ ਛੱਡ ਗਏ ਸੀ ਇਹਨਾਂ ਨੂੰ ਸੋ ਵੀਰੋ ਇਹਨਾਂ ਤੇ ਯਕੀਨ ਨਾ ਕਰਿਓ ਅ ਮੈਨੂੰ ਹੋਰ ਪਤਾ ਲੱਗਿਆ ਚਲੋ ਕਪੜੇ ਕਰਨੇ ਆ ਸਰਕਾਰ ਦੇ ਖਾਣੇ ਛੱਡੋ ਚਲੋ ਖਾਂਦੇ ਰਹੋ ਤੇ ਹੋਰ ਇੱਕ ਪਿੰਡ 'ਚ ਮੈਂ ਗਿਆ ਇੱਕ ਮਾਤਾ ਮਿਲੀ ਚੁੰਨੀ ਦਿਖਾਈ ਹੋਈ ਮੈਨੂੰ ਮੈਂ ਕੀ ਹੈ ਕਹਿੰਦੀ ਹਰ ਸਿਮਰਤ ਕੌਰ ਨੇ ਚੁੰਨੀਆਂ ਵਟਾਈਆਂ ਸਾਡੇ ਪਿੰਡਾਂ ਵਿੱਚ ਚੁੰਨੀਆਂ ਵਟਾਉ ਚੁੰਨੀਆਂ ਵਟਾਉ ਅਸੀਂ ਤਾਂ ਕਹਿੰਦੇ ਸ਼ਹਿਰੋਂ ਮਹਿੰਗੀਆਂ ਲਿਆਏ ਵੀ ਚਲ ਵਧੀਆ ਤਾਂ ਹੋਵੇ ਚੁੰਨੀ ਜਿਹੜੀ ਬਟਾਵਾਂਗੇ ਕਹਿੰਦੀ ਮਲ ਮਲ ਦੀ ਦੇਗੀ ਏਚ ਵੀ ਪੈਸੇ ਖਾ ਗਈ ਸਾਤੋਂ ਮਹਿੰਗੀ ਚੁੰਨੀ ਲੈ ਗਈ 50 ਰੁਪਏ ਵਾਲੀ ਲਈ ਕਹੀਂ ਮੈਂ 200 ਦੀ ਲੈਂਦੀ ਸੀ ਲੈ 200 ਇੱਕ ਚੁੰਨੀ ਚੋਖ ਆ ਗਈ ਇਹ ਨਹੀਂ ਛੱਡਦੇ ਜੀ ਕਿਸੇ ਨੂੰ ਆ ਹਾਲ ਤਾਂ ਨਹੀਂ ਚੁੰਨੀਆਂ ਚੰਨੇ ਨਾ ਬਟਾ ਲਿਓ ਬੇਬੇ ਐ ਕਿਨਾ ਬਟਾ ਲਿਓ ਹਾਂ कपड़ा वो तो डिकी भरी फिर दी चुनिया दी जिथे मिले चुनिया पहला नन्नी, नन्नी शाह, शाह लिख दूँगी बोर्डा पे हूं की लिखा है नमाणी सेवादार वाह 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 मैं देखा मैं वाह भगवंत माना ये भी तेरे हिस्से ही आना से काम नन्नी तो नमाणी तक का सफर ਤੋ ਇੱਧਰ ਨਾ ਹੋਣ ਦਿਓ ਬਹੁਤ ਹੋ ਗਿਆ ਯਾਰ ਕੀ ਕਰਦ ਕੀ ਕਰਤਾ ਉਹਨਾਂ ਨੇ ਦੱਸੋ ਮੈਂ ਸੰਗਰੂਰ ਤੋਂ ਐਮਪੀਸੀ ਉਹ ਬਠਿੰਡੇ ਤੋਂ ਸੀ ਆਉਂਦੀ ਨਹੀਂ ਸੀ ਉੱਥੇ ਔਰ ਜਿੱਦਾਂ ਆ ਜਾਂਦੀ ਸੀ ਉਹਦੇ ਮੇਰੇ ਨਾਲ ਪੈਂਦਾ ਸੀ ਪੇਚਾ ਉਹ ਮੈਂ ਬੋਲੀ ਜਾਂਦਾ ਸੀ ਜਲਿਆਂ ਵਾਲੇ ਬਾਗ ਤੇ ਵੀ ਜਲਿਆਂ ਵਾਲੇ ਬਾਗ ਵਾਲੇ ਦਿਨ ਹਜ਼ਾਰ ਬੰਦਾ ਮਾਰ ਕੇ 3000 ਨੂੰ ਜ਼ਖਮੀ ਕਰਕੇ ਜਨਰਲ ਡਾਇਰ ਨੇ ਮਜੀਠੀਏ ਕਹਿੰਦੇ ਰੋਟੀ ਖਾਦੀ ਸੀ ਹੁਣ ਬਾਹਰ ਟੀਵੀ ਲੱਗੇ ਹੁੰਦੇ ਨੇ ਵੀ ਤੂੰ ਦੇਖ ਲੈ ਬਾਹਰ ਟੀਵੀ ਤੇ ਵੀ ਅੰਦਰ ਕਲਾੜ ਚ ਪੁੱਛੋ ਇਹਨੂੰ ਫਿਰ ਜਵਾਬ ਨਾ ਬਈ ਹੱਦ ਦਾ ਹੱਦ ਹੁਣ ਹੁਣ ਪੰਜਾਬੀ ਪਤਾ ਨਹੀਂ ਕਿਹਾ ਜੀ ਬੋਲਦੀ ਐ ਕਿਉਂਕਿ ਵੱਧ ਬੋਲਨੀ ਪੈਗੀ ਹੁਣ ਪਹਿਲਾਂ ਤਾਂ ਇੰਨੀਆਂ ਸੜ ਜਾਂਦਾ ਸੀ ਕੋਈ ਹੋਰ ਹੈ ਨਹੀਂ ਸੀ ਨਾਂ ਕੋ ਪੁੱਛਣ ਵਾਲਾ ਮੈਂ ਕਿਹਾ ਤੂੰ ਪੰਜਾਬੀ ਬੋਲ ਕੇ ਦਿਖਾ ਤੂੰ 5 ਮਿੰਟ ਉਹ 5 ਮਿੰਟ ਸਟੋਪ ਪਹਿਲੇ ਮਿੰਟ ਸੀ ਭਗਵੰਤ ਮਾਨ ਇਹ ਛੋਰਾ ਗੁੰਪਦਾ ਐ ਇੱਕ ਪਹਿਲਾਂ ਝੋਨਾ ਫਿਰ ਝੋਨਾ ਮੈਂ ਕਿਹਾ ਝੋਨਾ ਕੇ ਇਹ ਬ੍ਰੰਭ ਲਾਉਂਦੇ ਨੇ ਬ੍ਰੰਭ ਲਾਉਂਦੇ ਨੇ ਲੈ ਪੰਜਾਬੀ ਬੋਲ ਕੇ ਦਿਖਾਓ ਮੈਂ ਕਹਾ ਸਾਰੇ ਟੱਬਰ ਨੂੰ ਪੰਜਾਬੀ ਨਹੀਂ ਆਉਂਦੀ ਇਹਨਾਂ ਨੂੰ ਪਹਾੜਾਂ ਵਾਲੇ ਸਕੂਲਾਂ ਚ ਪੜਿਆ ਪੰਜਾਬੀ ਨਹੀਂ ਆਉਂਦੀ ਵੀਰੋ ਤੇ ਪੰਜਾਬ ਦੇ ਵਾਰਿਸ ਬਣਨਾ ਚਾਹੁੰਦੇ ਮੈਨੂੰ ਇੱਕ ਟੀਵੀ ਤੇ ਇੱਕ ਨੈਸ਼ਨਲ ਹਿੰਦੀ ਦੇ ਚੈਨਲ ਤੇ ਗਿਆ ਮੈਂ ਇੰਟਰਵਿਊ ਕਰਨ ਉਹ ਮੈਨੂੰ ਕਹਿੰਦੇ ਅਸੀਂ ਕੁਝ ਨਾਮ ਲਵਾਂਗੇ ਤੇ ਇਹਦੇ ਵਿੱਚ ਉਸ ਨਾਮ ਸੁਣਨ ਤੋਂ ਬਾਅਦ ਤੁਹਾਡੇ ਮਨ 'ਚ ਜੋ ਵੀ ਆਵੇ ਤੁਸੀਂ ਬੋਲ ਦਿਓ ਹਾਂ ਠੀਕ ਹੈ ਕਹਿੰਦੇ ਸੁਖਵੀਰ ਬਾਦਲ ਮੈਂ ਕਿਹਾ ਪਹਾੜਾਂ ਵਾਲੇ ਸਕੂਲਾਂ ਚ ਪੜਿਆ ਹੋਇਆ ਪੰਜਾਬੀ ਲਿਖਣੀ ਤੇ ਪੜਨੀ ਆਉਂਦੀ ਨਹੀਂ ਪਰ ਪੰਜਾਬ ਦਾ ਵਾਰਿਸ ਬਣਨਾ ਚਾਹੁੰਦਾ ਠੀਕ ਹੈ ਜੀ ਕਹਿੰਦੇ ਕਹਿੰਦੇ ਕੈਪਟਨ ਮਨਿੰਦਰ ਸਿੰਘ ਮੈਂ ਕਿਹਾ ਮੈਲਾਂ ਚ ਰਹਿਣ ਵਾਲੇ ਲੋਕ ਨੇ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ ਸੀ ਜਦੋਂ ਕਾਲੀਆਂ ਦਾ ਰਾਜ ਸੀ ਕਾਲੀਆਂ ਨਾਲ ਸੀ ਅੱਜ ਕੱਲ੍ਹ ਭਾਜਪਾ ਦਾ ਰਾਜ ਹੈ ਭਾਜਪਾ ਨਾਲ ਨਹੀਂ ਲੋਕਾਂ ਨਾਲ ਤਾਂ ਕਦੇ ਹੋਏ ਨਹੀਂ ਅੱਛਾ ਜੀ ਕਹਿੰਦੇ ਮਨਿੰਦਰ ਮੋਤੀ ਮੈਂ ਕਿਹਾ ਕਿਸੇ ਵੀ ਗੱਲ ਨੂੰ ਕਿਤੇ ਵੀ ਲਿਆ ਕੇ ਫਿੱਟ ਕਰਕੇ ਐਸਾ ਸੁਣਾਉਂਦਾ ਨਾਲ ਕਹਿੰਦਾ ਮੇਰੀ ਗਾਰੰਟੀ ਹੈ ਇਹ ਕਹਿੰਦੇ ਕੈਸੇ ਮੈਂ ਕਿਹਾ ਉਹ ਚੰਦਰਯਾਨ ਦਾ ਉਦਘਾਟਨ ਕਰਨ ਚਲਾ ਗਿਆ ਉਹਦੀ ਲੌਂਚਿੰਗ ਸੀ ਚੰਦਰਯਾਨ ਦੀ ਉੱਥੇ ਜਾ ਕੇ ਕਹਿੰਦਾ ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ ਮੈਂ ਸੋਚਿਆ ਅੱਠਵੀਂ ਦਾ ਟਿਕਟ ਥਿਆਉਂਦਾ ਨਹੀਂ ਇਸਰੋ ਨਾਲ ਕੀ ਸੰਬੰਧ ਹੋਇਆ ਇਹਦਾ ਇਹ ਆ ਉਹ ਤਾਂ ਪੜਾਈ ਵਿਖਾਈ ਕਰਨ ਵਾਲੇ ਸਾਇੰਟਿਸਟ ਬੰਦੇ ਉਹ ਇਸਰੋ ਜਾਂਦੇ ਆ ਮੈਂ ਕਿਵੇਂ ਜੋੜੂਗਾ ਹੁਣ ਇਸ ਰੋ ਨਾਲ ਕਹਿੰਦਾ ਜਦੋਂ ਮੈਂ ਦੂਜੀ ਤੀਜੀ ਕਲਾਸ ਪੜ੍ਹਦਾ ਸੀ ਪੜਾਈ 'ਚ ਤਾਂ ਕਹਿੰਦਾ ਮੈਂ ਠੀਕ ਠੀਕ ਹੀ ਸੀ ਇਸ ਕਰਕੇ ਹਰੇਕ ਟੀਚਰ ਆ ਕੇ ਮੈਨੂੰ ਕਹਿੰਦੇ ਸੀ ਅਬ ਤੂੰ ਇਸ ਰੋ 'ਮੇਂ ਬੈਠ ਅਬ ਇਸ ਰੋ 'ਮੇਂ ਅਬ ਇਸ ਰੋ 'ਮੇਂ ਇਸ ਕਰਕੇ ਇਸ ਰੋ ਨਾਲ ਮੇਰਾ ਪੁਰਾਣਾ ਨਾ ਲੱਗਦਾ ਕਹਿੰਦੇ ਅਰਵਿੰਦ ਕੇਦਰੀਵਾਲ ਮੈਂ ਕਿ ਐਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है कहने भगवंत मान मैं उसके बारे की बोला कहने भगवंत मान मैं, तुमान। मैं जे मैं देखा अमला बल्ले कख नहीं मेरे पल्ले जे मैं देखा अमला बल्ले तो कुछ नहीं मेरे पल्ले ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਬੱਲੇ ਤੋ ਬੱਲੇ ਬੱਲੇ ਸੋ ਵੀਰੋ ਇਹ ਤੁਹਾਡੀਆਂ ਰਹਿਮਤਾਂ ਨੇ ਸਾਰੀਆਂ ਤੁਸੀਂ ਹੋਈ ਤਾਹਾਂ ਲੈ ਕੇ ਜਾਂਦੇ ਹੋ ਤੁਸੀਂ ਤਾਂ ਲੈ ਲਿਆਉਣੇ ਪਰ ਦਰਖਤ ਵੀ ਰੇਗਸਾਲ ਪੱਤੇ ਬਦਲ ਲੈਂਦੇ ਨੇ ਐਤਕੀ ਟੱਕੜੀ ਬਦਲੋ ਬਠਿੰਡੇ ਚ ਹਾਂ ਹਾਂਜੀ ਕਿ ਕਿਲੀ ਸੁਣਾ ਦੇ ਵਿਰੋਧੇ ਚ ਇੰਨਾ ਦੇ ਹੀ ਆ ਇਹਨਾਂ ਦੀ ਕਿਸੇ ਨੇ ਸਾਰੇ ਵੀ ਕਿਵੇਂ ਹੋਇਆ ਕੀ ਕਮ ਹੋਇਆ ਜਿਹੜੀ ਕੁਦਰਤ ਵੱਲੋਂ ਕਿਸੇ ਨੂੰ ਪ੍ਰਮਾਤਮਾ ਕਿਸੇ ਨੂੰ ਕਲਮ ਦੇ ਦੇ ਨਾ ਉਦੋਂ ਵੱਡੀ ਦਾਤ ਨਹੀਂ ਹੁੰਦੀ ਜਹਾਨਾ ਪਹੁੰਚੇ ਰਵੀ ਵਹਾਂ ਪਹੁੰਚੇ ਕਵੀ ਜਿਹੜੀ ਗੱਲ ਚਾਰ ਲੈਨਾਂ ਚ ਕਹੀ ਜਾ ਸਕਦੀ ਉਹ ਘਾਂਡੇ ਦੇ ਭਾਸ਼ਣ ਚ ਵੀ ਨਹੀਂ ਕਹੀ ਜਾ ਸਕਦੀ ਕੱਲ ਹੀ ਲਿਖੀ ਐ ਮੈਂ ਕਹੂੰ ਮੈਂ ਕੱਲ ਇੱਧਰ ਜਾਣਾ ਸੀ ਇਹਨਾਂ ਦੇ ਪਿੰਡਾਂ ਵੱਲ ਲੰਬੀ ਬਾਗਲ ਮੈਂ ਕਿਹਾ ਐ ਤੱਕ ਜਾਂਦਾ ਮੈਂ ਫਿਰ ਕੋਈ ਨਾ ਕੋਈ ਤੀਰ ਨਾਵੇਂ ਲੈ ਕੇ ਜਾਉਂ ਸੁਣ ਮੈਂ ਲਿਖਿਆ ਸੀਗਾ ਕੀ ਕਹਿੰਦੇ ਨੇ ਬੀਬਾ ਜੀ ਕਿ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿ ਖਿਖਲੀ-ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਥਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਕੰਮ ਕੀਤੇ ਭਗਵੰਤ ਨੇ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤਖੋਰਾ ਨੂੰ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਲੰਮੀ ਕਹਾਣੀ ਐ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਜਿਉਂਦੇ ਸੀ ਲੋਕ ਉਹਨਾਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਜਿਉਂਦੇ ਸੀ ਉਸ ਤੋਂ ਬਾਅਦ ਸਮਝੀ ਨਾ ਸੋਚੀ ਐ ਕਾਲੀਦਲ ਦੀ ਫੱਟੀ ਫਿਰ ਸਾਲੇ ਜੀਜੇ ਨੇ ਪਹੁੰਚੀ ਐ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜੋਂ-ਜੋ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਹੋਈ ਅਸੀਂ ਮੌਜ ਬੜੀ ਲੁੱਟੀ ਐ ਭੁੱਗੀ ਛੇਤਰ ਨਾਲ ਕੁੱਟੀ ਐ ਹੁਣ ਜੜ ਸਾਡੀ ਸਤੌਜ ਵਾਲੇ ਮਾਨ ਨੇ ਪੁੱਟੀ ਐ ਲੈ 4 ਜੂਨ ਨੂੰ ਬਾਦਲ ਪਰਵਾਰ ਦੀ ਰਾਜਨੀਤੀ ਚੋਂ ਪੱਕੀ ਛੁੱਟੀ ਐ ਬੋਲੇ ਸੋਨਹਾਰ ਠੀਕ ਰਹਾ ਵਧੀਆ ਲੱਗਿਆ ਸਾਰਾ ਕੁਝ ਹੋ ਗਿਆ ਇੱਥੇ ਸੋ ਵੀਰੋ ਇਹ ਤੁਹਾਡਾ ਪਿਆਰ ਹੈ ਜਿਹੜਾ ਲਈ ਫਿਰਦਾ ਹੈ ਥੱਕਣ ਨਹੀਂ ਦਿੰਦਾ ਕੋਈ ਵੀ ਲੀਡਰ ਵਿਰੋਧੀ ਪਾਰਟੀਆਂ ਵਾਲੇ ਵੀ ਇੱਕ ਦਿਨ ਚ ਇੱਕ ਰੈਲੀ ਮਸਾਂ ਉਹ ਵੀ ਆਥਣੇ ਜਦੋਂ 30 ਡਿਗਰੀ ਅਸੀਂ ਤੜਕੀ ਸ਼ੁਰੂ ਹੋ ਜਾਂਦੇ ਹਾਂ ਹੁਣ ਇਸ ਵਕਤ 45 ਹੈ 45 ਡਿਗਰੀ ਚ ਕੰਮ ਕਰਨਾ ਉਨਾ ਵਾਸਤੇ ਬਹੁਤ ਔਖਾ ਆਪਣੇ ਵਾਸਤੇ ਤਾਂ ਲੈ ਇੱਥੇ ਆ ਫੇਰੂਆਣਾ ਖੇਤ ਸਾਡਾ ਗੜਦੀ ਕੋਲੇ ਉੱਥੇ 40 ਫੁੱਟ ਡੂੰਘੇ ਟੋਇਆਂ ਚੋਂ ਤਾਂ ਨਿਕਲੇ ਹੋਏ ਆ ਸੋ ਸਾਨੂੰ 45 ਡਿਗਰੀ ਕੀ ਕਹਿੰਦਾ ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਆਪਣਾ ਚੋਣ ਨਿਸ਼ਾਨ ਕਿੰਨੇ ਨੰਬਰ ਤੇ ਆ ਮਸ਼ੀਨ ਕਿੰਨੇ ਨੰਬਰ ਤੇ ਆ ਮਸ਼ੀਨ ਦੇ ਵਿੱਚ ਦੂਜੇ ਨੰਬਰ ਤੇ ਆ ਬਟਨ ਝੜੂ ਵਾਲਾ ਮਸ਼ੀਨ ਚ ਦੂਜੇ ਨੰਬਰ ਤੇ ਆ ਆਉਣਾ ਪਹਿਲੇ ਨੰਬਰ ਤੇ ਹੋਰ ਬਟਨ ਹੋਰ ਕੋਈ ਬਟਨ ਹੋਰ ਕੋਈ ਬਟਨ ਦੇਖੋ ਨਾ ਨਹੀਂ ਤਾਂ ਕਾਲਾ ਮੋਤੀ ਉਤਰੇ ਹੋਏ ਆ ਡਾਡੇ ਲੁਟੇਰੇ ਬੈਠੇ ਇੱਥੇ ਸੋ ਤੁਹਾਡੇ ਨਾਲ ਹਰ ਵਕਤ ਤੁਹਾਡੇ ਨਾਲ ਐਂ ਰਹਾਂਗੇ ਇੱਕ ਸਰਵਿਸਮੈਨ ਜਿਹੜੇ ਮੁਨਾਜਮ ਨੇ ਉਹਨਾਂ ਲਈ ਬਹੁਤ ਸਾਰੀਆਂ ਸਕੀਮਾਂ ਸੀ ਬਣਾ ਰਿਹਾ ਓਪੀਐਸ ਤੇ ਮੇਰੀ ਗੱਲ ਚੱਲ ਰਹੀ ਹੈ 20000 ਕਰੋੜ ਰੁਪਏ ਰੋਕਣ ਨੂੰ ਫਿਰਦੇ ਆ ਉਹ ਆ 4 ਜੂਨ ਨੂੰ ਸਰਕਾਰ ਬਣ ਜੇ ਇੰਡੀਆ ਗਠਵੰਦਨ ਦੀ ਤੋ 20000 ਕਰੋੜ ਵੀ ਜਿਹੜਾ ਪੈਨਸ਼ਨਾਂ ਲੈਣਾ ਉਹ ਵੀ ਆ ਜੇ ਤੇ ਨਾਲੇ 올ਡ ਪੈਨਸ਼ਨ ਸਕੀਮ ਆਪਾਂ ਲਾਗੂ ਕਰਨੇ ਕਿਉਂਕਿ ਇਹ ਮੁਲਾਜ਼ਮਾਂ ਦਾ ਪੈਸਾ ਹੈ ਮੁਲਾਜ਼ਮਾਂ ਨੂੰ ਮਿਲਣਾ ਚਾਹੀਦਾ ਹੈ ਉਹਨਾਂ ਨੂੰ ਬਿਨਾਂ ਪੁੱਛੇ ਕਿਵੇਂ ਲਾ ਦਿੰਦੇ ਨੇ ਮੁਲਾਜ਼ਮਾਂ ਦੇ ਪੈਸੇ ਨੂੰ ਕਿਸੇ ਬੈਂਕ 'ਚ ਲਾਤਾ ਉਹ ਬੈਂਕ ਨੂੰ ਵਿਜੇ ਮੰਨ ਲਿਆ ਲੁੱਟ ਕੇ ਭੱਜ ਗਿਆ ਤੰਪੇ ਬਿਜੇ ਮਾਲੀਆਂ ਨੇ ਬੈਂਕ ਨਹੀਂ ਲੁੱਟੀ ਉਹਨੇ ਮੁਲਾਜ਼ਮ ਲੁੱਟੇ ਨੇ ਕਈ ਮੁਲਾਜ਼ਮ ਹੈ ਜਿਹਨੇ 40 40 ਸਾਲ ਨੌਕਰੀ ਕਰਕੇ 2 2000 ਰੁਪਏ ਪੈਨਸ਼ਨ ਮਿਲ ਰਹੀ ਹੈ ਕਹਿੰਦੇ ਜੀ ਤੁਹਾਡਾ ਪੈਸਾ ਸ਼ੇਅਰ ਮਾਰਕੀਟ ਚ ਲਾਇਆ ਸੀ ਉਹ ਡੁੱਬ ਗਿਆ ਇਹ ਕਿਵੇਂ ਹੋ ਸਕਦਾ ਨਹੀਂ ਸੋ ਮੇਰੇ ਕੋਲ ਮੈਂ ਖੁਦ ਇੱਕ ਮੁਲਾਜ਼ਮ ਦਾ ਬੇਟਾ ਇਸ ਮਾਮਲੇ ਚ ਮੈਂ ਗਾਰੰਟੀ ਲੈਣਾ ਬਾਕੀ ਫੌਜੀ ਭਰਾ ਨੇ ਉਹਨਾਂ ਦਾ ਮਾਨ ਸਨਮਾਨ ਆਪਾਂ ਕਰਦੇ ਆ ਮੋਰਾਂ ਵਾਲਾ ਮੁੰਡਾ ਅਗਨੀ ਵੀਰਾਂ ਉਹਨੂੰ ਸ਼ਰਮ ਹੀ ਨਹੀਂ ਦਿੱਤੀ ਅਸੀਂ ਪੁਲਿਸ ਤੋਂ ਦਵਾਈ ਸਲਾਮੀ ਉਦੋਂ ਬਾਅਦ ਚ ਮੈਂ ਗ੍ਰਹਿ ਮੰਤਰੀ ਨੂੰ ਕਿਹਾ ਕਿ ਆ ਕੀ ਕਰ ਰਹੇ ਹੋ ਤੁਸੀਂ ਸਾਡੇ ਧੀਆਂ ਪੁੱਤ ਇੱਕਾਂ ਡਾਹੀਂ ਬੈਠਿਆ ਬਾਰਡਾਂ ਤੇ 10 10 12 12 ਗੋਲੀਆਂ ਉਹਨਾਂ ਦੀ ਛਾਤੀ 'ਚ ਹੀ ਰਹਿ ਜਾਂਦੀਆਂ ਨੇ ਜੋ ਸ਼ਹੀਦ ਹੋ ਜਾਂਦੇ ਨੇ ਤੇ ਤੁਸੀਂ ਤੁਸੀਂ ਚਾਰ ਫਾਇਰ ਨਹੀਂ ਕਰ ਸਕਦੇ ਉਹਨਾਂ ਦੇ ਸਲਾਮੀ ਦੇ ਤੌਰ ਤੇ ਫਿਰ ਦੁਬਾਰਾ ਕਰਵਾਈ ਖੰਨੇ ਦਾ ਮੁੰਡਾ ਸੀ ਜਿਹੜਾ ਉੱਥੇ ਕਰਵਾਈ ਸੋ ਅਸੀਂ ਮਾਨ ਸਨਮਾਨ ਦਿੰਨੇ ਆ ਉਹਨਾਂ ਉਹਨਾਂ ਦਾ ਕੋਈ ਦੇਣ ਹੀ ਨਹੀਂ ਦੇ ਸਾਜਾ ਜੀ ਉਹ ਨਸ਼ੀਦਾਂ ਦਾ ਸੋ ਇੱਕ ਸਰਵਿਸ ਮੈਨ ਜਿੰਦੇ ਵੀ ਨੇ ਉਹਨਾਂ ਦਾ ਮੈਂ ਸਤਿਕਾਰ ਵੀ ਕਰਦਾ ਤੇ ਮੈਂ ਮੀਟਿੰਗ ਵੀ ਕਰੂੰਗਾ ਇਹ ਤੋਂ ਬਾਅਦ ਵੋਟਾਂ ਤੋਂ ਬਾਅਦ ਕਿ ਕੀ ਕੀ ਉਹਨਾਂ ਦੀਆਂ ਮੁਸ਼ਕਲਾਂ ਨੇ ਕਿਉਂਕਿ ਉਸ ਤੋਂ ਬਾਅਦ ਜ਼ਿੰਦਗੀ ਜਿਹੜੀ ਹੈ ਜ਼ਿੰਦਗੀ ਦੇ ਬਹੁਤ ਵਧੀਆ ਪਲ ਜਦੋਂ ਸਰਵਿਸ ਚ ਲੰਘ ਜਾਂਦੇ ਆ ਬਾਅਦ ਚ 100 ਵਾਰੀ ਸਿਆਪੇ ਸਮਾਜਿਕ ਤਾਣੇ ਬਾਣੇ ਉਲਝ ਜਾਂਦੇ ਆ ਕਈ ਵਾਰੀ ਬੱਚੇ ਨਹੀਂ ਘਰੇ ਬਾੜਦੇ ਕਈ ਵਾਰੀ ਹੋਰ ਕਿਸਮ ਦੀਆਂ ਸਮਾਜਿਕ ਪ੍ਰੋਬਲਮਾਂ ਆ ਜਾਂਦੀਆਂ ਨੇ ਪਰ ਉਹਨਾਂ ਨੂੰ ਸੰਭਾਲਨਾ ਸਰਕਾਰ ਦਾ ਫਰਜ਼ ਬਣਦਾ ਹੈ ਉਹ ਫਰਜ਼ ਅਸੀਂ ਨਿਭਾਉਂਦੇ ਸੋ ਇਸ ਕਰਕੇ ਤੁਹਾਡੇ ਕੋਲ ਆਇਆ ਇੱਕ ਜਾਂਦੇ ਜਾਂਦੇ ਮੈਂ ਇੱਕ ਗੱਲ ਕਹਿਣੀ ਹੈ ਕਿ ਇਹ ਪਛਾਣ ਲਿਆ ਕਰੋ ਕਿ ਚੋਰ ਤੇ ਸਾਥ ਚ ਫਰਕ ਕੀ ਹੈ ਆਪਾਂ ਸਾਰਿਆਂ ਨੂੰ ਇੱਕੋ ਰਸੇ ਬੰਨ੍ਹ ਦਿੰਨੇ ਆ ਸੋ ਇਸ ਕਰਕੇ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਉਹ ਇੱਕ ਪਿੰਡ 'ਚ ਨਾ ਮੱਝਾਂ ਮਾਰਨ ਲੱਗੀਆਂ ਮੈਂਸਾ ਮਾਰਨ ਲੱਗੀਆਂ ਇੱਕ ਮਿੰਟ ਇੱਕ ਮੈਂਸ ਮਾਰ ਗਈ ਅਗਲੇ ਦਿਨ ਦੋ ਮੈਂਸਾ ਮਾਰ ਗਏ ਤੀਜੇ ਦਿਨ ਦੋ ਹੋਰ ਮਾਰ ਗਏ ਉਹ ਪਿੰਡ ਦੇ ਲੋਕ ਬੜੇ ਤਰਥਲੀ ਮੱਚ ਗਈ ਪਿੰਡ 'ਚ ਉਹ ਕੋਈ ਸਾਧ ਦਾ ਡੇਰਾ ਸੀ ਪਿੰਡ 'ਚ ਉਹਦੇ ਕੋਲ ਗਏ ਕਹਿੰਦੇ ਬਾਬਾ ਜੀ ਮੈਂਸਾ ਮਰੀ ਜਾਂਦੀਆਂ ਨੇ ਪ੍ਰਕੋਪੀ ਹੋ ਗਈ ਕੋਈ ਕੋਈ ਇਲਾਜ ਦੱਸੋ ਉਹ ਕਹਿੰਦਾ ਕੋਈ ਐਸਾ ਖਤਰਨਾਕ ਇਲਾਜ ਨਹੀਂ ਹੈਗਾ ਚਾਰ ਜਾਣੇ ਖੜਜਿਓ ਇੱਕ ਚਾਦਰ ਲੈ ਕੇ ਚਾਰੇ ਖੁੰਝੇ ਫੜ ਲਿਓ ਚਾਰ ਜਾਨੇ ਇੱਕ ਇੱਕ ਖੁੰਝਾ ਐ ਚਾਦਰ ਤਾਹਾਂ ਤਾਣ ਲਿਓ ਸਾਰੇ ਪਿੰਡ ਨੂੰ ਚਾਦਰ ਦੇ ਥੱਲੋਂ ਦੀ ਲੰਗਾ ਦੇੋ ਜੀਨੇ ਮੱਜਾਂ ਚੋਰੀ ਕੀਤੀਆਂ ਹੋਣਗੀਆਂ ਉਹਨੂੰ ਦਿਲ ਦਾ ਦੌਰਾ ਪੈ ਜਾਊਗਾ ਉੱਥੇ ਮਰ ਜਾਊਗਾ ਲੰਗੜ ਸਾਰੋਂ ਜੋ ਥੱਲੋਂ ਵੀ ਲੰਗਿਆ ਗੁਰਦੁਆਰਾ ਸਾਹਿਬ ਚ ਅਨਾਊਂਸਮੈਂਟ ਕਰਤੀ ਚਾਰ ਜਾਨੇ ਕੰਨੀਆਂ ਫੜ ਕੇ ਖੜ ਗਏ ਚਾਦਰ ਦੀਆਂ ਲੰਗੀ ਗਏ ਲੋਕ ਸਾਰਾ ਪਿੰਡ ਲੰਘਿਆ ਬੰਦੇ ਲੰਘੇ ਕੋਈ ਨਹੀਂ ਮਰਿਆ ਬੁੜੀਆਂ ਲੰਗਾਤੀਆਂ ਕੋਈ ਨਹੀਂ ਮਰਿਆ ਬੱਚੇ ਵੀ ਲੰਗਾਤੇ ਥੱਲੋਂ ਦੀ ਕੋਈ ਨਹੀਂ ਮਰਿਆ ਕਾਰਨ ਪਤਾ ਕੀ ਸੀ ਉਹ ਜਿਹੜੇ ਮੈਂ ਸਚੋਰੀ ਕਰਦੇ ਸੀ ਉਹ ਤਾਂ ਚਾਦਰ ਫੜੀ ਖੜੇ ਸੀ ਮਰੇ ਗੌਣ ਆਪਾਂ ਚਾਦਰਾਂ ਤਾਂ ਚੋਰਾਂ ਨੂੰ ਫੜਾ ਰੱਖਿਆ ਨੇ ਆਪਦੇ ਆਪ ਤੇ ਸ਼ੱਕ ਕਰੀ ਜਾਂਦੇ ਰਹਿੰਦੇ ਆ ਵੀ ਉਹ ਖਾ ਗਿਆ ਉਹ ਖਾ ਗਿਆ ਇਸ ਕਰਕੇ ਕਹਿਣਾ ਕਿ ਅੱਜ 1 ਜੂਨ ਨੂੰ ਚਾਦਰ ਜਿਹੜੀ ਹੈ ਇਮਾਨਦਾਰ ਬੰਦਿਆਂ ਦੇ ਹੱਥ ਚੋਂ ਫੜਾ ਦੋ ਇਮਾਨਦਾਰ ਹੱਥ ਬੰਦਿਆਂ ਦੇ ਚਾਦਰਾਂ ਕੀ ਤੁਹਾਡੀਆਂ ਚੋਰੀਆਂ ਰੁਕ ਜਾਣਗੀਆਂ ਤੁਹਾਡਾ ਤੁਹਾਡੀ ਲੁੱਟ ਰੁਕ ਜਾਊਗੀ ਇਸ ਗੱਲ ਦਾ ਮੈਂ ਵਾਅਦਾ ਕਰਦਾ 4 ਜੂਨ ਤੋਂ ਬਾਅਦ 4 ਜੂਨ ਤੋਂ ਮੈਂ ਸਭ ਤੋਂ ਪਹਿਲਾਂ ਇਹ ਸੋਚਦਾ ਵੈਸੇ ਅੰਮ੍ਰਿਤਸਰ ਵਾਲਿਆਂ ਨੇ ਵਾਦਾ ਕੀਤਾ ਕਿ ਅਸੀਂ ਸਾਡਾ ਸਭ ਤੋਂ ਪਹਿਲਾ ਰੁਝਾਨ ਸਾਡਾ ਆਊਗਾ ਪਰ ਜਿਹੜੇ ਸਾਫ਼ ਤੇ ਤੁਸੀਂ ਆਏ ਹੋਏ ਹੋ ਬੱਦਲਬਾਈ ਮੈਨੂੰ ਠੀਕ ਨਹੀਂ ਲੱਗਦੀ ਬਠਿੰਡੇ ਵਾਲੀ ਤੇ ਸਭ ਤੋਂ ਪਹਿਲਾ ਰੁਝਾਨ ਜਦੋਂ ਆਇਆ ਨਾ ਬਠਿੰਡੇ ਤੋਂ 4 ਜੂਨ ਨੂੰ ਸਾਢੇ 8 ਵਜੇ ਕਿ ਵੀ ਬਾਹਰ ਸਮਰਤ ਕੌਰ ਜੀ ਪਿੱਛੇ ਸੌਂ ਲੱਗੇ ਮੈਂ ਤਾਂ ਪਤਾ ਸੇ ਵੰਡ ਕੇ ਆਉਂਗਾ ਸਾਰੇ ਮੁੰਡੇ ਇੱਥੇ ਇਹਨਾਂ ਨੇ ਇਹਨਾਂ ਦੇ ਪਰਿਵਾਰ ਚ ਇੱਕੋ ਹੀ ਰਹਿੰਦੀ ਆ ਬਸ ਬਾਕੀ ਦਾ ਸਾਰੇ ਹਾਰ ਗਏ ਜੇ ਇਹ ਹਾਰ ਗਈ ਨਾ ਫਿਰ ਇੱਕ ਦੂਜੇ ਨੂੰ ਕਹਿ ਨਹੀਂ ਸਕਦੇ ਇਹ ਉਹ ਵੀ ਤੂੰ ਹਾਰ ਗਿਆ ਉਹ ਕਹਿੰਦੇ ਤੂੰ ਗੜ ਜਿੱਤ ਗਈ ਸੋ ਸਾਰੇ ਟੱਬਰ ਨੂੰ ਬੇਲਾ ਕਰੋ ਇਹਨਾਂ ਨੂੰ ਬਹੁਤ ਟੱਬਰ ਉਜਾੜਦੇ ਇਹਨਾਂ ਨੇ ਦੋਨੇ ਹੱਥ ਉੱਪਰ ਚਾਕੇ ਦੋ ਨਾਰੇ ਲਾ ਕੇ ਮੈਨੂੰ ਦੱਸ ਦੋ ਕਿ ਹਾਂ ਬੁਲਾਟੇ ਵਾਲੇ ਪਾਸੇ ਤੋਂ ਹਾਂ ਇਨਕਲਾਬ ਜਿੰਦਾਬਾਦ ਥੋੜਾ ਜਿਹਾ ਹੋਰ ਚੱਕ ਲੋ ਸਾਡੇ ਪਿੰਡ ਤੱਕ ਤਾਂ ਪਹੁੰਚੇ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਹਾਲ ਸਤ ਸ੍ਰੀ ਅਕਾਲ ਬਹੁਤ ਪਿਆਰ ਦਿੱਤਾ ਤੁਸੀਂ ਬਹੁਤ ਮਾਨ ਸਨਮਾਨ ਦਿੱਤਾ ਹਮੇਸ਼ਾ ਨਹੀਂ ਰਹੂੰਗਾ ਜਦੋਂ ਮਰਜ਼ੀ ਬੁਲਾ ਲਿਓ ਬੁਲਾਡੇ ਦੇ ਵਿਕਾਸ ਦੇ ਕੰਮਾਂ ਵਾਸਤੇ ਕੋਈ ਘੱਟ ਨਹੀਂ ਰਹੂਗੀ ਮਾਨਸਾਲਾ ਸੀਵਰੇਜ ਬੁਲਾਡੇ ਦੀ ਨਾਜ਼ ਦੀ ਮੰਡੀ ਜਿਹੜੀ ਪੁੱਡਾ ਨੇ ਕਲੋਨੀ ਜਿੱਥੇ ਕਟਣੀ ਸੀ ਉੱਥੇ ਲੈ ਕੇ ਜਾਵਾਂਗੇ ਸੋ ਜੋ ਜੋ ਵੀ ਕੰਮ ਹੋਣਗੇ ਐਮਐਲ ਸਾਬ ਦਿਖਾਉਂਦੇ ਰਹਿਣਗੇ ਤੁਹਾਡੇ ਨਾਲ ਖੜਾਂਗੇ ਆਰਾਮ ਨਾਲ ਜਾਇਓ ਮਾਮਾ ਪੈਣਾ ਵੀ ਨੇ ਬੱਚੇ ਵੀ ਨੇ ਬਜ਼ੁਰਗ ਵੀ ਨੇ ਬਹੁਤ ਬਹੁਤ ਧੰਨਵਾਦ